ਕੋ ਡਾਕੂਮੈਂਟ ਵਗੈਰਾ ਛੋਟੇ ਮੋਟੇ ਉਹਦੇ ਵਾਸਤੇ ਤੁਹਾਨੂੰ ਹੁਣ ਆਉਣਾ ਨਹੀਂ ਪਊਗਾ ਅਫਸਰ ਵੀ ਆਇਆ ਇੱਕ ਬੇਨਤੀ ਹੋ ਰਹੀ ਥਾਡੀ ਮੋਟਰਾਂ ਦੇ ਕਨੈਕਸ਼ਨ ਕਰ ਉਹ ਕਰ ਉਹ ਕਰ ਰੀਡਰ ਟੂ ਡੀਐਸਪੀ ਰਾਜਪੁਰਾ ਜੀ ਜੀ ਅੱਛਾ ਡੀਐਸਪੀ ਸਾਹਿਬ ਕਿੱਥੇ ਆ ਗਏ ਡੀਐਸਪੀ ਸਾਹਿਬ ਘਰ ਆ ਗਏ ਜੀ ਤੁਹਾਨੂੰ ਪਰ ਕਿੰਨੇ ਸਾਫਰ ਸੱਤ ਬੰਦੇ ਸਨ ਹਾਜ਼ਰ ਨੇ ਸਾਰੇ ਪੁਲਾ ਦੇ ਸਾਰੇ ਬੈਠਾ ਤੇ ਮਾਰ ਚੁੱਕੀ ਆ ਜੀ ਇੱਕ ਮੁੰਡਾ ਖੜਾ ਚੁੱਕਿਆ ਔਰ ਤਾਂ ਮਤਲਬ ਕੰਮ ਠੀਕ ਚੱਲ ਰਿਹਾ ਹੈ ਬਿਲਕੁਲ ਸਰ ਕੇ ਪੜਨਾ ਉਹ ਕਿਸੇ ਕਿਸੇ ਨੂੰ ਤੁਹਾਨੂੰ ਤਾਂ ਨਹੀਂ ਦਿੱਕਤ ਹੋਦੀ ਨਹੀਂ ਸਰ ਕੋਈ ਤੁਹਾਡੇ ਕੋਲ ਕਾਗਜ਼ਾਂ ਦੀ ਕਮੀ ਜਾਂ ਫਾਈਲਾਂ ਨਹੀਂ ਹੈਗੇ ਜਾਂ ਕੰਪਿਊਟਰ ਦਾ ਕੋਈ ਪ੍ਰੋਬਲਮ ਹੈ ਨਹੀਂ ਨਹੀਂ ਕੋਈ ਨਹੀਂ ਜੇ ਮੈਨੂੰ ਦੇਖੋ ਫੋਨ ਨੰਬਰ ਲਿਖਿਆ ਹੋਇਆ ਹੈ ਫੋਨ ਫੋਨ ਕਰ ਪਹਿਲਾਂ ਵੀ ਤੁਸੀਂ ਕਦੇੜੀ ਚੋਂਦੇ ਰਹੇ ਹੋ ਫੋਨ ਅੱਖੇ ਨਾਲੋਂ ਪਹਿਲਾਂ ਨਾਲੋਂ ਕੋਈ ਫਰਕ ਹੈ ਹਾਂਜੀ ਕਾਗਜ਼ ਮਤਲਬ ਇੱਥੇ ਕੋਈ ਕੰਮ ਹੋ ਰਿਹਾ ਹੈ ਬਾਰਾ ਚ ਇਹ ਇੰਤਜ਼ਾਰ ਤਾਂ ਨਹੀਂ ਕਰਨਾ ਪਿਆ ਨਹੀਂ ਜੀ ਜਿੰਨਾ ਨੰਬਰ ਸੀ ਜਿਹੜਾ ਉਨਮਾ ਗਿਆ ਹਾਂਜੀ ਆ ਨੰਬਰਦਾਰਾਂ ਜੀ ਮੈਂ ਕੋਈ ਨੰਬਰਦਾਰ ਹਾਂਜੀ ਅੱਛਾ ਅੱਛਾ ਤੁਹ ਕਿੰਨੇ ਨੰਬਰਦਾਰ ਇਕੜੇ ਚ ਕਾਫੀ ਹੋ ਜਾਂਦੀ ਹੈ ਜੀ ਤੇ ਤਸਿਲਦਾਰ ਵੇਂਦੇ ਟਾਈਮ ਤੇ ਹਾਂ ਬਿਲਕੁਲ ਠੀਕ ਹੈ ਉਹ ਟਾਈਮ ਤੱਕ ਵੇਂਦੇ ਹਨ ਹਾਂਜੀ ਹਾਂਜੀ ਠੀਕ ਟਾਈਮ ਸਰ ਵੇਂਦੇ ਨੇ ਸਿੱਧਾ ਜੇ ਸਰ ਅੱਜ ਫਿਰ ਸਰ ਚੱਪਕੀ ਚੱਪਕੀ ਕੰਟੀਨਿਊਟੀ ਬੈਸਟ ਓਕੇ ਬੱਟ ਬੱਟ ਤੇ ਕਿੰਨੇ ਕਿਨਾ ਹੈ ਇੱਕ 쿠ਸੀ ਤੁਹਾਡੀ ਕਿੰਨੀਆਂ ਕ੍ਰਿਸ਼ਤੀਆਂ ਇੱਕ ਦਿਨ ਚ ਆ ਜੀ ਸਰ ਅਰਾਊਂਡ 30 ਤੋਂ 35 ਦੇ

ਸਸਕਾ ਕੋਈ ਦਿੱਕਤ ਨਹੀਂ ਕਿਸੇ ਨਹੀਂ ਜੀ ਕੋਈ ਦਿੱਕਤ ਨਹੀਂ ਆਏਗੀ ਕੋਈ ਲਿਖਣ ਵੇਲੇ ਰਿਸਟ ਲਿਖਣ ਵੇਲੇ ਬਾਹਰ ਜਾ ਕੋਈ ਨਹੀਂ ਜੀ ਕੋਈ ਦਿੱਕਤ ਨਹੀਂ ਹੈ ਜੀ ਕਿਸੇ ਤਰ੍ਹਾਂ ਦਾ ਕੋਈ ਚੱਕਰ ਕੋਈ ਵਾਧੂ ਕੋਈ ਪੈਸਾ ਨਹੀਂ ਕੋਈ ਵਾਧੂ ਵੈਧਾ ਨਹੀਂ ਕਿਸੇ ਨੇ ਕੋਈ ਮੰਗਦਾ ਨਹੀਂ ਜਿੰਨੀ ਫੀਸ ਬਣਦੀ ਉਨੀ ਹਾਂਜੀ ਹਾਂਜੀ ਉਨੀ ਫੀਸ ਲਈ ਸਾਡੀ ਆਪਣੀ ਫੀਸ ਕਰ ਲੈਂਦੇ ਹਾਂ ਹਾਂਜੀ ਤੇ ਕਦੋਂ ਇਹਨਾਂ ਨੂੰ ਮਿਲਦੀ ਹੈ ஆன்ਲਾਈਨ ਮਿਲ ਜੂਗਾ ਇਹਨਾਂ ਨੂੰ ਹਾਂ ਜੇ ਸਰ ਇੱਥੇ ਹੋਣ ਪ੍ਰਿੰਟਿੰਗ ਵਾਲੀ ਜਗ੍ਹਾ ਤੇ ਅੱਛਾ ਵਿਦਿਨ 10 ਮਿੰਟਸ ਅਸੀਂ ਉਹਨਾਂ ਨੂੰ ਦੇ ਦਿੱਤੀ ਰਿਸਟ ਮਿਲ ਜੇ ਹਾਂਜੀ ਇਸੀ ਤਰ੍ਹਾਂ ਹਰੇਕ ਨਾਲ ਫਿਰ ਹਰ ਇੱਕ ਨਾਲ ਅਗਲੀ ਪਾਰਟੀ ਦੀ ਅਗਲੀ ਅੱਛਾ ਤੁਹਾਨੂੰ ਚੰਗਾ ਲੱਗਿਆ ਤੁਹਾਨੂੰ ਡਿਊਟੀ ਕਰਦਾ ਦੇਖ ਕੇ ਮੈਨੂੰ ਸਰ ਸਮਰਗਤ ਲੱਗਿਆ ਸੀ ਸਭ ਇਹ ਤਦੋਂ ਫਿਰਦੇ ਸੀ 2003 ਦੇ ਵਿੱਚ ਅੱਛਾ ਇਹ ਸਰ ਫੋਟੋ ਤੁਸੀਂ ਆ ਕੁਝ ਆਏ ਸੀ ਕਲਾਕਾਰ ਦੇ ਤੌਰ ਤੇ ਆਇਆ ਹਾਂ ਸਰ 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 ਜਮਨ ਮਿੱਤਰ ਜੀ ਦੇ ਸਰ ਹੁੰਦੇ ਫੋਟੋ ਵੀ ਐਸੇ ਲੈਂਦੇ ਆ ਅੱਛਾ ਚਲੋ ਗੁੱਡ ਲੱਕ ਆਲ ਦਨ ਬਹੁਤ ਹੈ ਇਮਾਨਦਾਰੀ ਡਿਊਟੀ ਨਿਭਾਦੇ ਸਾਲੇ ਭਾਈ ਬਹੁਤ ਗੁੱਡ ਲੱਕ ਕਈ ਵਾਰੀ ਤੁਸੀਂ ਦੇਖਿਆ ਹੁਣ ਮੈਂ ਵੀ ਜਾਂਦਾ ਜਾਂਦਾ ਕਿਤੇ ਵੀ ਬਿਲਕੁਲ ਕਿਸੇ ਸਕੂਲ ਚ ਕਿਸੇ ਕਚਹਿਰੀ ਚ ਤੇ ਕੋਈ ਸਰਕਾਰੀ ਹੋਰ ਦਫਤਰ ਚ ਹਸਪਤਾਲ ਚ ਮੈਂ ਵੀ ਰੁਕ ਜਾਣਾ ਸੋ ਅੱਜ ਪਟਿਆਲਾ ਜਾਂਦੇ ਜਾਂਦੇ ਰਾਜਪੁਰੇ ਕੋਟ ਦੇ ਵਿੱਚ ਰੁਕੇ ਹਾਂ ਤੁਸੀਂ ਸਾਡਾ ਆਪਣੇ ਕੈਮਰੇ ਵਿੱਚ ਕੈਦ ਕੀਤਾ ਤੇ ਡੀਐਸਪੀ ਆਫਿਸ ਦੇ ਆ ਦਿੱਕਤਾਂ ਪਰ ਲੋਕ ਮਿਲੇ ਕਈਆਂ ਦੀਆਂ ਰਿਸ਼ਤੀਆਂ ਹੋ ਗਈਆਂ ਕਈਆਂ ਦੀਆਂ ਹਜੇ ਵੇਟਿੰਗ ਚ ਨੇ ਮੈਂ ਤਸੀਹਦਾਰ ਸਾਹਿਬ ਦੇ ਕਮਰੇ ਵਿੱਚ ਜਾ ਕੇ ਉਹ ਤਿੰਨ ਸਟੀਆਂ ਲਾਈਵ ਵੀ ਦੇਖੀ ਹੈ ਕਿ ਕੀ ਸਿਸਟਮ ਹੈ ਤੇ ਤਹਿਸੀਲਦਾਰ ਕਹਿੰਦੇ ਵੀ 35 ਤੋਂ 40 ਦੀ ਐਵਰੇਜ ਹੁੰਦੀ ਹੈ ਹਰ ਰੋਜ਼ ਤੇ 35 ਤੋਂ 40 ਸਹੀ ਰਿਸ਼ਤੀਆਂ ਕਰਕੇ ਜਾਂਦੇ ਸੋ ਲੋਕਾਂ ਨੇ ਵੀ ਇਹੀ ਦੱਸਿਆ ਕਿ ਬਹੁਤ ਫਰਕ ਹੈ ਪਹਿਲਾਂ ਨਾਲੋਂ ਕਿ ਹੁਣ ਆਉਂਦੇ ਆ ਔਰ ਆ ਕੇ ਕੋਈ ਵੀ ਅਫਸਰ ਕੁਰਸੀ ਤੇ ਐ ਨਹੀਂ ਹੈਗਾ ਗਾਇਬ ਹੈ ਕੁਰਸੀ ਤੋਂ ਉਹ ਹੁੰਦਾ ਕੰਮ ਹੋਣਾ ਹੁੰਦਾ ਤਾਂ ਉਸੇ ਵੇਲੇ ਹੋ ਜਾਂਦਾ ਹੈ ਜੇ ਕੋਈ ਉਹ ਡਾਕੂਮੈਂਟ ਚਾਹੀਦਾ ਹੋਵੇ ਤਾਂ ਸਤੋਂਗਾ ਮੰਗਾ ਲੈਂਦੇ ਨੇ ਪਬਲਿਕ ਦੇ ਸਾਹਮਣੇ ਤੁਸੀਂ ਸਾਰਾ ਲਾਈਵ ਰਿਕਾਰਡ ਵੀ ਕੀਤਾ ਲੋਕਾਂ ਦੇ ਵਿਊਜ਼ ਉਸ ਦਿੱਕਤਾਂ ਵੀ ਲੋਕਾਂ ਨੇ ਦੱਸਿਆ ਨੇ ਕਿ ਕਈ ਲੰਬੇ ਕੇਸ ਲਟਕਦੇ ਪਏ ਨੇ ਸੋ ਆਬੀਅਸਲੀ ਕੋਸ਼ਿਸ਼ ਕਰਾਂਗੇ ਕਿ ਕੰਮ ਜਿਹੜਾ ਫਾਸਟ ਹੋਵੇ ਕਿਉਂਕਿ ਅੱਜ ਦੇ ਜ਼ਮਾਨੇ 'ਚ ਖੱਜਲ ਖਵਾਰੀ ਹੋਵੇ ਆਨਲਾਈਨ ਜ਼ਮਾਨੇ 'ਚ ਖੱਜਲ ਖਵਾਰੀ ਹੋਵੇ ਤਾਂ ਫਿਰ ਮਤਲਬ ਬਿਲਕੁਲ ਸਿਸਟਮ ਅਲਾਉ ਨਹੀਂ ਕਰਦਾ ਸੋ ਅਸੀਂ ਅਪਡੇਟ ਕੀਤਾ ਹੋਇਆ ਸਾਰਾ ਹਿੱਸਾ ਤੇ ਅੱਧੇ ਘੰਟਾ ਅੱਧੇ ਘੰਟੇ ਦੇ ਵਿੱਚ ਵਿੱਚ ਰਿਸਟਰੀ ਹੋ ਕੇ ਉਹਨੂੰ ਪ੍ਰਿੰਟ ਉਹਦਾ ਮਿਲ ਜਾਂਦਾ ਹੈ। ਤੇ ਇਹਦਾ ਤਾਂ ਬੰਦ ਸਿਆ। ਤੇ ਲੋਕ ਨਹੀਂ ਕਿਸੇ ਨੇ ਕੁਝ ਕਹਿ ਤ ਨਹੀਂ ਸਾਰੇ ਸਾਰੇ ਅਧਿਕਾਰੀ ਜਿਹੜੇ ਨੇ ਉਹ ਮੌਜੂਦ ਨੇ। ਮੈਂ ਤਾਂ ਚੰਨ ਗਏ ਤਾਂ ਪਤਾ ਵੀ ਨਹੀਂ ਸਕਦਾ। ਲੋਕਾਂ ਦੇ ਜ਼ਿਆਦਾਤਰ ਸਮੱਸਿਆਵਾਂ ਕੀ ਕੁਝ ਨਹੀਂ। ਲੱਗਿਆ ਲੋਕ ਦੱਸ ਰਹੇ। ਦੇਖੋ ਲੋਕ ਕਹਿੰਦੇ ਬਹੁਤ ਫਰਕ ਹੈ ਪਹਿਲਾਂ ਨਾਲੋਂ। ਕਹਿੰਦੇ ਵੀ ਅਸੀਂ ਪਹਿਲੀ ਗੱਲ ਤਾਂ ਅਸੀਂ ਪਹਿਲੀ ਵਾਰ ਕਿਸੇ ਮੁੱਖ ਮੰਤਰੀ ਨੂੰ ਐ ਕਚਹਿਰੀਆਂ 'ਚ ਫਿਰਦਾ ਦੇਖ ਰਹੇ ਹਾਂ। ਪਹਿਲੀ ਗੱਲ ਤਾਂ ਇਹ। ਠੀਕ ਹੈ ਨਾ ਇੱਥੇ ਤਾਂ ਲਾਈਨਾਂ ਲੱਗੀਆਂ ਹੁੰਦੀ ਸੀ ਤਾਂ ਤਸਿਲਦਾਰ ਨਹੀਂ ਆਉਂਦੇ ਸੀ। ਇਹ ਅਫਸਰ ਨਹੀਂ ਆਉਂਦੇ ਸੀ ਸੋ ਹੁਣ ਉਹ ਹਾਜ਼ਰ ਵੀ ਰਹਿੰਦੇ ਨੇ ਤੇ ਮੇਰਾ ਅਚਨਕ ਆਉਣ ਦਾ ਵੀ ਮੈਂ ਕੋਈ ਇਹਨੂੰ ਇਹਨੂੰ ਆਪਾਂ ਰੇਡ ਨਾ ਕਹੋ ਇਹਨੂੰ ਇਹ ਕੱਲੋ ਵੀ ਮੈਂ ਸਮੱਸਿਆਵਾਂ ਸੁਣਨਾ ਹੈ ਮੈਂ ਅਧਿਕਾਰੀਆਂ ਦੇ ਵੀ ਸਮੱਸਿਆਵਾਂ ਸੁਣੀਆਂ ਕਿ ਕੰਪਿਊਟਰ ਵਗੈਰਾ ਸਹੀ ਚੱਲ ਰਹੇ ਨੇ ਕੋਈ ਦਿੱਕਤ ਤਾਂ ਨਹੀਂ ਆ ਰਹੀ ਪ੍ਰਿੰਟਿੰਗ 'ਚ ਕੋਈ ਦਿੱਕਤ ਤਾਂ ਨਹੀਂ ਆ ਰਹੀ ਫੋਟੋ ਹੁੰਦੀ ਹੈ ਜਿਹੜੀ ਵਿੱਚ ਵੇਲੇ ਉਹਦੇ ਕੋਈ ਦਿੱਕਤ ਤਾਂ ਨਹੀਂ ਆ ਰਹੀ ਸੋ ਇਹਨੂੰ ਇੱਕ ਸਮਝ ਲਓ ਵੀ ਦੇਖੋ ਜਿਹੜਾ ਰੇਡ ਤਾਂ ਨਾ ਕੋਈ ਵਿਰੋਧੀ ਪਾਰਟੀਆਂ ਵਗੈਰਾ ਕਰਦੇ ਉਹ ਦੇਖੋ ਜਿਹਾ ਹੋ ਗਿਆ ਅਸੀਂ ਤਾਂ ਹੁਣ ਸੱਤਾ 'ਚ ਅਸੀਂ ਤਾਂ ਇਹ ਪੁੱਛਣਾ ਹੈ ਕਿ ਹੁਣ ਕਰੀਏ ਕੀ ਅੱਗੇ ਹੋਰ ਕੁਆਟਰ ਕਿਵੇਂ ਕਰੀਏ ਸੋ ਮੈਨੂੰ ਚੰਗਾ ਲੱਗਿਆ ਲੋਕਾਂ ਨੇ ਵੀ ਦੱਸਿਆ ਕਿ ਅਸੀਂ ਖੁਸ਼ ਹਾਂ ਜ਼ਿਆਦਾਤਰ ਸਨ ਸੇਵਾ ਕੀ ਕੋਈ ਕਿਸੇ ਨੂੰ ਦਫਰੋ ਕਰੀ ਦੇਖੋ ਕੁਝ ਪੁਲਿਸ ਦੇ ਕੇਸ ਸੀਗੇ ਉਹ ਕਹਿੰਦੇ ਕੁਝ ਕਹਿੰਦੇ ਹੋ ਗਏ ਕੁਝ ਅਜੇ ਲਾਈਨ 'ਚ ਬੈਠੇ ਐ ਡੀਐਸਪੀ ਮੌਜੂਦ ਨੇ ਤੇ ਬਾਕੀ ਰਿਸਟਰੀਆਂ ਸੀਗੀਆਂ ਬਾਕੀ ਕਿਸੇ ਦਾ ਕੋਈ ਪ੍ਰਮਾਨ ਪੱਤਰ ਦਾ ਕੋ ਕੰਮ ਵੈਸੇ ਤਾਂ ਕੋਸ਼ਿਸ਼ ਸਾਡੀ ਇਹ ਹੋ ਗਈ ਆਉਣ ਵਾਲੇ ਦਿਨਾਂ 'ਚ ਕਿ ਲੋਕਾਂ ਨੂੰ ਘਟ ਤੋਂ ਘਟ ਕਚੈਰੀਆਂ ਜਾਣਾ ਪਵੇ ਜਿਆਦਾ ਕੰਮ ਉਹਨਾਂ ਦੇ ਪਿੰਡਾਂ ਜਾ ਕੇ ਅਫਸਰ ਕਰ ਦੇਣ ਜਿਵੇਂ ਆਨਲਾਈਨ ਕਰ ਦੇਣ ਜਾਂ ਜਿਵੇਂ ਦਿੱਲੀ ਦੇ ਵਿੱਚ ਚੱਲਦਾ ਕੰਮ ਡੋਰ ਟੂ ਡੋਰ ਸਰਵਿਸ ਕਹਿੰਦੇ ਸੋ ਮੈਨੂੰ ਚੰਗਾ ਲੱਗਿਆ ਕਿ ਅਚਾਨਕ ਆਏ ਜੇ ਤਾਂ ਪਤਾ ਕਿ ਪਹਿਲਾਂ ਪਤਾ ਲੱਗ ਜੇ ਫਿਰ ਤਾਂ ਕੁਝ ਚੀਜ਼ਾਂ ਠੀਕ ਵੀ ਕਰ ਲੈਂਦੇ ਨੇ ਉਹ ਠੀਕ ਵੀ ਕਰ ਲੈਂਦੇ ਆ ਪਰ ਅਚਾਨਕ ਲੋਕਾਂ ਨੂੰ ਮਿਲੇ ਅਚਾਨਕ ਅਫਸਰਾਂ ਨੂੰ ਮਿਲੇ ਤੇ ਕੰਮ ਇੱਕ ਕੇ ਮੈਨੂੰ ਚੰਗਾ ਲੱਗਿਆ ਕਿਸ ਨੂੰ ਫਾਇਦਾ ਹੋਗਾ ਕਿੰਨਾ ਫਾਇਦਾ ਹੋਗਾ ਮੈਂ ਮੈਂ ਤੁਹਾਡੇ ذریعے ਮੈਂ ਤੁਹਾਡੇ ذریعے ਸਾਰਿਆਂ ਨੂੰ ਕਹਿਣਾ ਚਾਹੁੰਦਾ ਜਿਹੜੇ ਕਚੈਰੀਆਂ 'ਚ ਵੀ ਨੇ ਜਾਂ ਸਰਕਾਰੀ ਹਸਪਤਾਲਾਂ 'ਚ ਡਾਕਟਰ ਨੇ ਜਾਂ ਜਾਂ ਨਰਸਾਂ ਨੇ ਜਾਂ ਸਫਾਈ ਸੇਵਕ ਨੇ ਜਾਂ ਕੋਈ ਵੀ ਕਿਸੇ ਸਰਕਾਰੀ ਨੌਕਰੀ ਤੇ ਹੋ ਕਿਰਪਾ ਕਰਕੇ ਆਪਣਾ ਤਨਦੇਹੀ ਨਾਲ ਆਪਣੇ ਫਰਜ਼ ਨਿਭਾਓ ਔਰ ਇੱਕ ਗੱਲ ਹੋਰ ਵੀ ਦੱਸ ਦੇਣਾ ਮੇਰਾ ਕੋਈ ਪਤਾ ਨਹੀਂ ਮੈਂ ਕਦੋਂ ਕਿਹੜੇ ਹਸਪਤਾਲ ਚ ਜਾਣਾ ਕਦੋਂ ਕਿਹੜੇ ਸਕੂਲ ਨੂੰ ਚੈੱਕ ਕਰ ਲਈਏ ਕਦੋਂ ਕਿਹੜੇ ਸਰਕਾਰੀ ਅਦਾਰੇ ਨੂੰ ਚੈੱਕ ਕਰ ਲਈਏ ਜੇ ਕੋਈ ਉੱਥੇ ਕਮੀ ਪਾਈ ਗਈ ਜਾ ਉੱਥੇ ਕੋਈ ਇਸ ਤਰ੍ਹਾਂ ਦੀ ਚੀਜ਼ ਪਾਈ ਗਈ ਜਿਹਦੇ ਨਾਲ ਲੋਕਾਂ ਨੂੰ ਖੱਜਲ ਖੁਆਰੀ ਹੁੰਦੀ ਹੈ ਤਾਂ ਸਖਤ ਤੋਂ ਸਖਤ ਕਾਰਵਾਈ ਕੀਤੀ ਹਾਂ ਹਾਂ ਐਨਓਸੀ ਦਾ ਤੁਹਾਨੂੰ ਐਨਓਸੀ ਦੀ ਕਾਫੀ ਪੁਰਾਣੀਆਂ ਸਰਕਾਰਾਂ ਨੇ ਜੋ ਕੰਡੇ ਵੀਜੇ ਹੋਏ ਐ ਅਸੀਂ ਚੁਗ ਰਹੇ ਹਾਂ ਆਉਣ ਵਾਲੇ ਦਿਨਾਂ ਵਿੱਚ ਤੁਹਾਨੂੰ ਐਨਓਸੀ ਵਾਲਾ ਜਿਹੜਾ ਮਸਲਾ ਨੂੰ ਹੱਲ ਕਰਕੇ ਨਹੀਂ ਦੇਖੋ ਕੋਈ ਵੀ ਚੀਜ਼ ਹੋਏ 75 ਸਾਲ ਪੁਰਾਣੀ ਬਿਮਾਰੀ ਹੈ ਇਹ ਠੀਕ ਹੈ ਨਾ ਕਾਟ ਗਈ ਮੈਂ ਆਪਕਾ ਇਹ ਕਹਿਣਾ ਆਪਣੇ ਸਪੀਚ ਕਿਹਦਾ ਮਤਲਬ ਨਹੀਂ ਹੈ ਬੰਦ ਕਿਸੇ ਨਾ ਕਿਸੇ ਪੱਧਰ ਤੇ ਕੋਈ ਨਾ ਕੋਈ ਅਫਸਰ ਖੂਨ ਹੁੰਦੇ ਨੇ ਜੀਨਸ ਹਰ ਰੋਜ਼ ਬਿਜਿਲੈਂਸ ਵੀ ਫੜਦੀ ਹੈ ਜਿਹੜੇ ਜਿਹੜੇ ਕਰਪਟ ਅਫਸਰ ਜਾਂ ਕੋਈ ਅਧਿਕਾਰੀ ਨੇ ਪਰ ਇੰਨਾ ਕਹਿਵੇ ਲੋਕਾਂ ਨੂੰ ਸੁਖ ਦਸਾਂ ਇਹ ਆ ਗਿਆ ਇੱਕ ਬੰਦੇ ਨੇ ਇਹ ਗੱਲ ਵਧੀਆ ਕਹੀ ਕਹਿੰਦਾ ਵੀ ਜੇ ਅਫਸਰਾਂ ਨੂੰ ਇਹ ਵੀ ਪਤਾ ਨਾ ਲੈ ਲਿਆ ਤੇ ਇਹਨਾਂ ਨੇ ਮੁੱਖ ਮੰਤਰੀ ਨੂੰ ਦੱਸ ਦੇਣ ਤੁਸੀਂ ਤੁਹਾਡੇ ਫੋਨ ਨੰਬਰ ਤੇ ਅਸੀਂ ਦੱਸ ਦਾਂਗੇ ਤੇ ਉਹਨਾਂ ਨੇ ਸਾਨੂੰ ਇੱਥੇ ਲੈਣੇ ਦੇ ਦੇਣੇ ਪੈ ਜਾਣਗੇ ਕਿ ਨੌਕਰੀ ਜਾਓ ਵਿੰਡੋ ਦੀ ਵੀ ਸ਼ੁਰੂਆਤ ਹੋ ਗਈ ਹੁਸਕਰ ਰਿਸਪਾਂਸ ਕਿਹੋ ਜਿਹਾ ਹੈ ਨਹੀਂ ਅਭੀ ਅਭੀ ਸ਼ੁਰੂ ਕੀਆ ਨਹੀਂ ਅਭੀ ਅਭੀ ਉਸ ਲਈ ਕੁਝ ਕੰਮ ਚੱਲ ਰਿਹਾ ਹੈ ਕੁਝ ਜਗ੍ਹਾ ਹੋ ਰਹਾ ਹੈ ਹਾਂ ਤੇ ਡੀਸੀ ਆਫਿਸ ਚ ਹੋਊਗੀ ਉੱਥੇ ਲੋਕ ਆਉਣਗੇ ਜਿਨ੍ਹਾਂ ਦਾ ਡੀਸੀ ਲੈਵਲ ਤੇ ਕੰਮ ਨੇ ਉੱਥੇ ਹੋ ਜਾਣਗੇ ਜਿਹੜੇ ਡਿਪਾਰਟਮੈਂਟ ਦੇ ਕੰਮ ਨੇ ਉਹ ਚੰਡੀਗੜ੍ਹ ਪਹੁੰਚਣਗੇ ਤੇ ਉਹਨਾਂ ਨੂੰ ਚੰਡੀਗੜ੍ਹ ਡਿਪਾਰਟਮੈਂਟ ਤੋਂ ਬਕਾਇਦਾ ਫੋਨ ਆਊਗਾ ਕਿ ਤੁਹਾਨੂੰ ਜਿਹੜਾ ਫੋਨ ਕਰਕੇ ਅਸੀਂ ਜਿਹੜਾ ਕਾਗਜ਼ ਬਾਦ ਘਾਟ ਹੋਈ ਤਾਂ ਲੈ ਲੈ